S S P Jalalabad ਦਾ ਨਸ਼ਾ ਕਰਨ ਵਾਲਿਆਂ ਲਈ ਖੁੱਲ੍ਹਾ ਸੱਦਾ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵਿਅਕਤੀ ਨਸ਼ਾ ਕਰਦਾ ਹੈ ਅਤੇ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਪੁਲਿਸ ਉਹਨਾਂ ਦੀ ਸਹਾਇਤਾ ਕਰੇਗੀ, ਉਹਨਾਂ ਨੂੰ ਲੈ ਕੇ ਡਾਕਟਰਾਂ ਕੋਲ ਜਾਏਗੀ ਅਤੇ ਨਸ਼ਾ ਛਡਾਊ ਕੇਂਦਰਾਂ ਵਿੱਚ ਰੱਖ ਕੇ ਉਹਨਾਂ ਦਾ ਇਲਾਜ ਵੀ ਕਰਾਏਗੀ, ਜੇਕਰ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ। ਅਤੇ ਐਸਐਸਪੀ ਨੇ ਇੱਕ ਇਹ ਵੀ ਬਿਆਨ ਦਿੱਤਾ ਹੈ ਕਿ ਜੋ ਨਸ਼ਾ ਕਰਦੇ ਹਨ ਅਤੇ ਛੱਡਣਾ ਚਾਹੁੰਦੇ ਹਨ, ਉਹਨਾਂ ਨੂੰ ਇਹ ਨਹੀਂ ਪੁੱਛਿਆ ਜਾਵੇਗਾ ਉਹ ਨਸ਼ਾ ਕਿੱਥੋਂ ਲਿਆਉਂਦੇ ਸਨ। ਹੋਰ ਕੀ ਕਹਿਣਾ ਇਸ ਬਾਰੇ, ਆਓ ਸੁਣਦੇ ਹਾਂ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਲਹਿਰ ਸ਼ੁਰੂ ਆ, ਉਹਦੇ ਵਿੱਚ ਦੇ ਸੰਬੰਧ ਵਿੱਚ ਹੀ ਅਸੀਂ ਜਿਹੜਾ ਅੱਜ ਸਾਡਾ ਕੰਬਿੰਗ ਐਂਡ ਸਰਚ ਆਪਰੇਸ਼ਨ ਹੈ, ਅੱਜ ਦੂਜੀ ਵਾਰੀ ਅਸੀਂ ਟਵਾਣੇ ਦੇ ਵਿੱਚ ਕਰੀਬ ਪੰਦਰਾਂ ਵੀਹ ਦਿਨਾਂ ਬਾਅਦ ਆ ਗਏ ਹਾਂ। ਇੱਥੇ ਸਾਨੂੰ ਜਿਸ ਦਿਨ ਆਏ ਸੀਗੇ, ਉਸ ਦਿਨ ਸਾਨੂੰ ਇੱਥੇ ਸੀਗੀ ਕੋਈ ਸ਼ਿਕਾਇਤ। ਅਸੀਂ ਪੰਦਰਾਂ ਵੀਹ ਘਰ ਜਿਹੜੇ ਲਿਸਟਿੰਗ ਕੀਤੇ ਸੀਗੇ, ਉਹਨਾਂ ਤੇ ਅਸੀਂ ਪ੍ਰੋਪਰ ਰੇਡ ਕੀਤੀ, ਪ੍ਰੋਪਰ ਸਰਚ ਕੀਤੇ। ਉਹਦੇ ਆਫਟਰਵਰਡ ਜਿਹੜੇ ਅਸੀਂ ਬੰਦੇ ਕਾਫੀ ਅਰੈਸਟ ਕੀਤੇ ਦਿੱਤੇ। ਹੁਣ ਅੱਜ ਫਿਰ ਇੱਥੇ ਆਏ ਹਾਂ, ਅੱਜ ਫਿਰ ਸਾਨੂੰ ਫੀਡਬੈਕ ਵਧੀਆ ਮਿਲਿਆ ਵੀ ਇੱਥੇ ਕਾਫੀ ਹੱਦ ਤੱਕ ਜਿਹੜਾ ਕਿ ਲਗਭਗ ਹੀ ਸੁਧਾਰ ਹੈ। ਸੋ ਇੱਕ ਦੋ ਜਿਹੜੇ ਸਾਨੂੰ ਸਾਂਝੀ ਜਾਣਕਾਰੀ ਕੀਤੀ ਪਿੰਡ ਦੇ ਵਾਸੀਆਂ ਨੇ, ਉਹਨਾਂ ਤੇ ਅਸੀਂ ਜਿਹੜਾ ਅਮਲ ਕਰਦੇ ਹਾਂ। ਸੋ ਇੱਥੇ ਜਿਹੜਾ ਆਉਣ ਦਾ ਸਾਡਾ ਇਹੀ ਮਕਸਦ ਹੈ ਵੀ ਜਿਹੜੇ ਵੀ ਲੋਕ ਇਹ ਕੰਮ ਕਰਦੇ, ਉਹ ਕੰਮ ਵੱਲ ਛੱਡ ਦੇਣ, ਕੰਮ ਛੱਡ ਦੇਣ ਜਾਂ ਏਰੀਆ ਛੱਡ ਦੇਣ। ਸਾਡੇ ਵੱਲੋਂ ਬਿਲਕੁਲ ਸਖਤ ਤਾੜਨਾ ਉਹਨਾਂ ਨੂੰ ਕਿ ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਜਦੋਂ ਵੀ ਕੋਈ ਫੜਿਆ ਜਾਂਦਾ, ਉਹਦੇ ਖਿਲਾਫ ਅਵਸ਼ ਕਾਰਵਾਈ ਹੋਏਗੀ। ਇਹਦੇ ਨਾਲ ਨਾਲ ਹੀ ਅਸੀਂ ਇਹ ਵੀ ਰਿਕੁਐਸਟ ਕਰ ਦਾਂਗੇ, ਇੱਥੇ ਪਿੰਡ 'ਚ ਥੋੜੀ ਜਿਹੀ ਪੇਸ਼ੈਂਟਸ ਹੈ ਨੇ ਜਿਹੜੇ ਐਡਿਕਸ਼ਨ ਦੇ, ਉਹਨਾਂ ਦੇ ਵੀ ਪੇਰੈਂਟਸ ਨੂੰ ਅਸੀਂ ਰਾਬਤਾ ਕੀਤਾ ਹੈ। ਉਹਨਾਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ rehab centre, de addiction centre ਜਿਹੜੇ ਓਟ ਸੈਂਟਰ ਜਿਹੜੇ ਫ੍ਰੀ ਆਫ ਕਾਸਟ ਜਿਹੜੇ ਬੜੇ ਵਧੀਆ ਫੈਸਿਲਿਟੀ ਆ ਉੱਥੇ ਖੋਲੇ ਹੋਏ ਆ। ਸਿਰਫ ਉੱਥੇ ਇਹਨਾਂ ਨੇ ਜਾ ਕੇ ਇਹਨਾਂ ਦੀ ਜਿਹੜੀ ਉਹਦੀ ਅਵਸਥਾ ਵਾ ਵੀ ਇਹ ਕੀ ਇਹ ਜਿਹੜਾ ਬੰਦਾ ਡੀ ਐਡਿਕਸ਼ਨ ਨਾਲ ਠੀਕ ਹੋਏਗਾ ਜਾਂ ਓਟਸ ਕਲੀਨਿਕ ਦੇ ਰਿਕੁਆਇਰਡ ਆ ਜਾਂ ਰੀਹੈਬ 'ਚ। ਸੋ ਉਹਦੇ ਮੁਤਾਬਕ ਹੀ, ਉਹਦੀ ਇੱਛਾ ਦੇ ਮੁਤਾਬਕ ਹੀ ਜਿਹੜੇ ਉੱਥੇ ਉੱਥੇ ਐਡਮਿਸ਼ਨ ਜਿਹੜੀ ਉਹ ਕਰਾ ਦਿੱਤੀ ਜਾਂਦੀ ਹੈ। ਸੋ ਇੱਥੇ ਬੜੇ ਵਧੀਆ ਓਟਸ ਕਲੀਨਿਕ ਚੱਲੇ, ਜਿਹੜਾ ਸਾਡੇ ਵੱਲੋਂ ਪ੍ਰੋਜੈਕਟ ਆਸ ਸਟਾਰਟ ਕੀਤਾ, ਉਹਦੇ ਅਧੀਨ ਵੀ ਅਸੀਂ ਇੱਥੇ ਲਾਇਆ ਸੀਗਾ ਕੈਂਪ। ਉਸ ਦਿਨ ਵੀ ਕਰੀਬ ਸਾਡੀਆਂ ਪੱਚੀ ਤੀਹ ਜਿਹੜੀਆਂ ਔਨ the spot ਜਿਹੜੇ ਓਟਸ ਕਾਰਡ ਬਣ ਗਏ ਸੀਗੇ। ਸੋ ਸਾਡੇ ਵੱਲੋਂ ਇਹੀ ਰਿਕੁਐਸਟ ਹੈ ਪਬਲਿਕ ਨੂੰ ਵੀ ਜਦੋਂ ਕੋਈ ਤੁਸੀਂ ਇਸ ਤਰ੍ਹਾਂ ਦਾ ਬੰਦਾ ਲੱਭਦੇ ਆ, ਕੋਈ ਗਰੀਬ ਗਰੀਬ ਘਰ ਦਾ ਬੱਚਾ ਵਾ ਜਿਹੜਾ ਕਿ ਨਹੀਂ ਛ- ਛੱਡ ਸਕਦਾ, ਕੋਈ ਵੀ ਜਿਹੜਾ ਨਸ਼ਾ ਕਰਦਾ ਵਾ ਬੱਚਾ, ਉਹ ਘਰ ਤੰਗ ਕਰਦਾ ਵਾ ਜਾਂ ਉਹ ਕਈ ਵਾਰੀ ਉਹ ਹੈਜੀਟੇਟ ਕਰਦਾ ਉਹਨਾਂ ਵੱਲੋਂ, ਸੋ ਉਹਨਾਂ ਸਾਰਿਆਂ ਨੂੰ ਅਸੀਂ ਰਿਕੁਐਸਟ ਕਰਾਂਗੇ ਵੀ ਸਾਨੂੰ ਦੱਸੋ, ਅਸੀਂ ਉਹਨੂੰ ਜਾ ਕੇ ਇੱਥੇ ਉਹਨੂੰ ਐਡਮਿਸ਼ਨ ਕਰਾਈਏ, ਉਹਦੀ ਦਵਾਈ ਸ਼ੁਰੂ ਹੋਵੇ ਤੇ ਉਹ ਬੰਦਾ ਬੈਕ ਟੂ ਨਾਰਮਲ ਆਵੇ। ਸੋ ਮੈਂ ਪ੍ਰੈਸ ਮਾਧਿਅਮ ਰਾਹੀਂ ਵੀ ਇਸ ਪਬਲਿਕ ਨੂੰ ਇਹੀ ਰਿਕੁਐਸਟ ਕਰਨੀ ਚਾਹੁੰਦੇ ਵੀ ਸਾਡੇ ਵੱਲੋਂ ਜਿਹੜੇ ਪੀਣ ਦੇ ਆਦੀ, ਉਹਨਾਂ ਵਾਸਤੇ ਸਾਡੇ ਵੱਲੋਂ ਕੋਈ ਨਹੀਂ, ਉਹਨਾਂ ਨੂੰ ਫੁੱਲ ਹਮਦਰਦੀ ਸਾਡੀ ਵੀ ਤੁਸੀਂ ਆਓ, ਅਸੀਂ ਤੁਹਾਡੇ ਕੋਲ ਕੁਝ ਪੁੱਛਾਂਗੇ ਨਹੀਂ ਵੀ ਤੁਹਾਨੂੰ ਕਿੱਥੋਂ ਤੁਸੀਂ ਲੈਂਦੇ ਆ, ਕਿੱਥੋਂ ਪੀਂਦੇ ਆ। ਸੋ ਤੁਸੀਂ ਆਪਦਾ ਨਿਧੜਕ ਹੋ ਕੇ ਟ੍ਰੀਟਮੈਂਟ ਕਰਾਓ।
ਸੋ ਇਹਨੂੰ ਬਹੁਤ ਵਧੀਆ ਹੰਗਾਰਾ ਮਿਲ ਰਿਹਾ। ਸੋ ਆਸ ਹੈ ਕਿ ਜਿਹੜਾ ਇਸ ਤਰ੍ਹਾਂ ਹੀ ਅਸੀਂ ਜਿਹੜਾ ਹੁਣ ਇਹ ਜਿਹੜਾ ਆਪਣਾ ਕਸ ਆਪਰੇਸ਼ਨ ਹੈ, ਇਹ ਸਾਡਾ ਕੰਟੀਨਿਊਸਲੀ ਐਵਰੀ ਡੇ ਹੁਣ ਸਾਰੇ ਫਿਰੋਜ਼ ਫਾਜ਼ਿਲਕਾ ਡਿਸਟ੍ਰਿਕਟ ਵਿੱਚ ਹੀ ਹਰ ਸਬ ਡਿਵੀਜ਼ਨ ਲੈਵਲ ਤੇ ਚੱਲ ਰਿਹਾ। ਸੋ ਇਹ ਸਾਡਾ ਇੱਕ ਕੰਟੀਨਿਊਸ ਪ੍ਰੋਸੈਸ ਹੈ। ਇਹਦੇ ਨਾਲ ਨਾਲ ਹੀ ਸਾਡਾ ਜਿਹੜਾ ਅਵੇਅਰਨੈਸ ਦਾ ਜਿਹੜਾ ਉਹ ਵੀ ਜਿਹੜਾ ਡਰਾਈਵ ਜਿਹੜਾ ਚੱਲ ਰਿਹਾ। ਸੋ ਅਸੀਂ ਸਾਰੇ ਆਸ ਕਰਦੇ ਹਾਂ ਕਿ ਸਾਰੇ ਪਬਲਿਕ ਦੇ ਸਹਿਯੋਗ ਨਾਲ ਰਲ ਮਿਲ ਕੇ ਅਸੀਂ ਜਿਹੜਾ ਇਹ ਨਸ਼ੇ ਦੀ ਲਾਹਨਤ ਨੂੰ ਜਿਹੜਾ ਆਪਾਂ ਖਤਮ ਕਰਾਂਗੇ।